ਕਿਹੜੀ ਚੀਜ਼ ਆ ਜਿਹਨੂੰ ਕੱਟ ਕੇ ਅਸੀਂ ਗਾਣਾ ਗਾਉਂਦੇ ਆ? ਹੂੰ ਹੂੰ ਕੋਈ ਵੀ ਚੀਜ਼ ਆ, ਖਾਣ ਵਾਲੀ ਹੋ ਸਕਦੀ ਆ, ਕੋਈ ਹੋਰ ਹੋ ਸਕਦੀ ਆ।
ਮਤਲਬ ਕਿ ਕੋਈ ਕਿੱਦਾਂ ਦੀ ਚੀਜ਼ ਹੈ, ਮਤਲਬ ਕਿ ਕਿਹੜੀ ਚੀਜ਼ ਹੈ?
ਉਹਨੂੰ ਜੇ ਤੁਸੀਂ ਕੱਟਣਾ ਤਾਂ ਨਾਲ ਗਾਣਾ ਜ਼ਰੂਰ ਗਾਣਾ।
ਹਾਂ, ਕੋਈ ਥੋੜਾ ਜਿਹਾ
ਹਿੰਟ ਹਿੰਟ ਦੇ ਸਕਦੇ ਤੁਸੀਂ?
ਖਾਣ ਵਾਲੀ ਚੀਜ਼ ਆ।
ਖਾਣ ਵਾਲੀ ਚੀਜ਼, ਕੇਕ।
ਖਾਣ ਵਾਲੀ ਚੀਜ਼।
ਤੁਸੀਂ ਦੱਸੋ।
ਮਿਸ਼ਰੀ, ਮਿਸ਼ਰੀ।
ਓਕੇ, ਗੈਸ ਲਾਣੀ ਆਪੋ ਆਪਣੇ, ਦੱਸੋ। ਇਹਨਾਂ ਨੇ ਕਿਹਾ ਕੇਕ, ਇਹਨਾਂ ਨੇ ਕਿਹਾ ਮਿਸ਼ਰੀ, ਤੁਸੀਂ ਦੱਸੋ।
ਪਿਆਜ਼, ਪਿਆਜ਼।
ਹਾਂ, ਉੱਚੀ ਬੋਲੋ।
ਪਿਆਜ਼।
ਹੋਰ ਕੁਛ? ਤੁਸੀਂ ਦੱਸੋ।
ਗਾਣੇ ਗਾਈਦੇ ਹੋ ਪਿਆਜ਼ ਖਾ ਕੇ?
ਪਿਆਜ਼ ਖਾ ਕੇ ਗਾਣਾ ਗਾਈਦਾ?
ਪਤਾ ਨਹੀਂ, ਪਤਾ ਨਹੀਂ।
ਮੂੰਹ ਕੱਟ ਕੇ ਤਾਂ ਰੋਣਾ ਹੁੰਦਾ।
ਕੋਈ ਗੈਸ ਆਂਦਾ ਹੋਵੇ, ਕੋਈ ਦਿਮਾਗ ਚ ਆਂਦਾ ਹੋਵੇ ਵਰਡ ਇਦਾਂ ਦਾ, ਤੁਸੀਂ ਤੁਸੀਂ ਲਗਾ ਸਕਦੇ ਆ ਕਿ ਸਹੀ ਨੂੰ। ਹਾਂ, ਤੁਹਾਡੇ ਨਾਲ ਦੀਆਂ ਸਹੇਲੀਆਂ ਨੇ ਦੱਸਤਾ ਕੁਛ ਨਾ ਕੁਛ, ਤੁਸੀਂ ਵੀ ਦੱਸੋ। ਹਾਂ ਹਾਂ
ਪਤਾ ਨਹੀਂ।
ਨਹੀਂ ਪਤਾ, ਚਲੋ ਕੋਈ ਗੱਲ ਨਹੀਂ। ਵੀ ਇਹਨਾਂ ਨੇ ਜੋ ਜਵਾਬ ਦਿੱਤਾ, ਸੈਟੀਸਫਾਈ ਹੋ ਤੁਸੀਂ, ਸਹੀ ਹੈ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀ ਕਾਲਜ ਸਟੂਡੈਂਟ ਸਾਡੇ ਨਾਲ ਮੌਜੂਦ ਆ, ਸੋ ਤੁਸੀਂ ਇੱਕ ਸਵਾਲ ਦਾ ਜਵਾਬ ਦੇਣਾ, ਐਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਅਸੀਂ ਕੱਟਦੇ ਆ ਪਰ ਅਸੀਂ ਗਾਣਾ ਵੀ ਗਾਉਂਦੇ ਆ ਕੱਟ ਕੇ? ਜਦੋਂ ਅਸੀਂ ਜਿਸ ਚੀਜ਼ ਨੂੰ ਕੱਟਦੇ ਆ ਤਾਂ ਉਸ ਤੋਂ ਬਾਅਦ ਅਸੀਂ ਗਾਣਾ ਗਾਉਂਦੇ ਆ। ਕਿਹੜੀ ਚੀਜ਼ ਆ ਜਿਹਨੂੰ ਕੱਟ ਕੇ ਅਸੀਂ ਗਾਣਾ ਗਾਉਂਦੇ ਆ? ਹੂੰ ਹੂੰ ਕੋਈ ਵੀ ਚੀਜ਼ ਆ, ਖਾਣ ਵਾਲੀ ਹੋ ਸਕਦੀ ਆ, ਕੋਈ ਹੋਰ ਹੋ ਸਕਦੀ ਆ।
ਮਤਲਬ ਕਿ ਕੋਈ ਕਿੱਦਾਂ ਦੀ ਚੀਜ਼ ਹੈ, ਮਤਲਬ ਕਿ ਕਿਹੜੀ ਚੀਜ਼ ਹੈ?
ਉਹਨੂੰ ਜੇ ਤੁਸੀਂ ਕੱਟਣਾ ਤਾਂ ਨਾਲ ਗਾਣਾ ਜ਼ਰੂਰ ਗਾਣਾ।
ਹਾਂ, ਕੋਈ ਥੋੜਾ ਜਿਹਾ
ਹਿੰਟ ਹਿੰਟ ਦੇ ਸਕਦੇ ਤੁਸੀਂ?
ਖਾਣ ਵਾਲੀ ਚੀਜ਼ ਆ।
ਖਾਣ ਵਾਲੀ ਚੀਜ਼, ਕੇਕ।
ਖਾਣ ਵਾਲੀ ਚੀਜ਼।
ਤੁਸੀਂ ਦੱਸੋ।
ਮਿਸ਼ਰੀ।
ਓਕੇ, ਗੈਸ ਲਾਣੀ ਆਪੋ ਆਪਣੇ, ਦੱਸੋ। ਇਹਨਾਂ ਨੇ ਕਿਹਾ ਕੇਕ, ਇਹਨਾਂ ਨੇ ਕਿਹਾ ਮਿਸ਼ਰੀ, ਤੁਸੀਂ ਦੱਸੋ।
ਪਿਆਜ਼,
ਹਾਂ, ਉੱਚੀ ਬੋਲੋ।
ਪਿਆਜ਼।
ਹੋਰ ਕੁਛ? ਤੁਸੀਂ ਦੱਸੋ।
ਗਾਣੇ ਗਾਈਦੇ ਹੋ ਪਿਆਜ਼ ਖਾ ਕੇ?
ਪਿਆਜ਼ ਖਾ ਕੇ ਗਾਣਾ ਗਾਈਦਾ?
ਪਤਾ ਨਹੀਂ।
ਮੂੰਹ ਕੱਟ ਕੇ ਤਾਂ ਰੋਣਾ ਹੁੰਦਾ।
ਕੋਈ ਗੈਸ ਆਂਦਾ ਹੋਵੇ, ਕੋਈ ਦਿਮਾਗ ਚ ਆਂਦਾ ਹੋਵੇ ਵਰਡ ਇਦਾਂ ਦਾ, ਤੁਸੀਂ ਤੁਸੀਂ ਲਗਾ ਸਕਦੇ ਆ ਕਿ ਸਹੀ ਨੂੰ। ਹਾਂ, ਤੁਹਾਡੇ ਨਾਲ ਦੀਆਂ ਸਹੇਲੀਆਂ ਨੇ ਦੱਸਤਾ ਕੁਛ ਨਾ ਕੁਛ, ਤੁਸੀਂ ਵੀ ਦੱਸੋ। ਹਾਂ ਹਾਂ
ਪਤਾ ਨਹੀਂ।
ਨਹੀਂ ਪਤਾ, ਚਲੋ ਕੋਈ ਗੱਲ ਨਹੀਂ। ਵੀ ਇਹਨਾਂ ਨੇ ਜੋ ਜਵਾਬ ਦਿੱਤਾ, ਸੈਟੀਸਫਾਈ ਹੋ ਤੁਸੀਂ, ਸਹੀ ਹੈ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀ ਕਾਲਜ ਸਟੂਡੈਂਟ ਸਾਡੇ ਨਾਲ ਮੌਜੂਦ ਆ, ਸੋ ਤੁਸੀਂ ਇੱਕ ਸਵਾਲ ਦਾ ਜਵਾਬ ਦੇਣਾ, ਐਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਅਸੀਂ ਕੱਟਦੇ ਆ ਪਰ ਅਸੀਂ ਗਾਣਾ ਵੀ ਗਾਉਂਦੇ ਆ ਕੱਟ ਕੇ? ਜਦੋਂ ਅਸੀਂ ਜਿਸ ਚੀਜ਼ ਨੂੰ ਕੱਟਦੇ ਆ ਤਾਂ ਉਸ ਤੋਂ ਬਾਅਦ ਅਸੀਂ ਗਾਣਾ ਗਾਉਂਦੇ ਆ। ਕਿਹੜੀ ਚੀਜ਼ ਆ ਜਿਹਨੂੰ ਕੱਟ ਕੇ ਅਸੀਂ ਗਾਣਾ ਗਾਉਂਦੇ ਆ? ਹੂੰ ਹੂੰ ਕੋਈ ਵੀ ਚੀਜ਼ ਆ, ਖਾਣ ਵਾਲੀ ਹੋ ਸਕਦੀ ਆ, ਕੋਈ ਹੋਰ ਹੋ ਸਕਦੀ ਆ।
ਮਤਲਬ ਕਿ ਕੋਈ ਕਿੱਦਾਂ ਦੀ ਚੀਜ਼ ਹੈ, ਮਤਲਬ ਕਿ ਕਿਹੜੀ ਚੀਜ਼ ਹੈ?
ਉਹਨੂੰ ਜੇ ਤੁਸੀਂ ਕੱਟਣਾ ਤਾਂ ਨਾਲ ਗਾਣਾ ਜ਼ਰੂਰ ਗਾਣਾ।
ਹਾਂ, ਕੋਈ ਥੋੜਾ ਜਿਹਾ
ਹਿੰਟ ਹਿੰਟ ਦੇ ਸਕਦੇ ਤੁਸੀਂ?
ਖਾਣ ਵਾਲੀ ਚੀਜ਼ ਆ।
ਖਾਣ ਵਾਲੀ ਚੀਜ਼, ਕੇਕ।
ਖਾਣ ਵਾਲੀ ਚੀਜ਼।
ਤੁਸੀਂ ਦੱਸੋ।
ਮਿਸ਼ਰੀ।
ਓਕੇ, ਗੈਸ ਲਾਣੀ ਆਪੋ ਆਪਣੇ, ਦੱਸੋ। ਇਹਨਾਂ ਨੇ ਕਿਹਾ ਕੇਕ, ਇਹਨਾਂ ਨੇ ਕਿਹਾ ਮਿਸ਼ਰੀ, ਤੁਸੀਂ ਦੱਸੋ।
ਪਿਆਜ਼।
ਹਾਂ, ਉੱਚੀ ਬੋਲੋ।
ਪਿਆਜ਼।
ਹੋਰ ਕੁਛ ਤੁਸੀਂ ਦੱਸੋ।
ਗਾਣੇ ਗਾਈਦੇ ਹੋ ਪਿਆਜ਼ ਖਾ ਕੇ?
ਪਿਆਜ਼ ਖਾ ਕੇ ਗਾਣਾ ਗਾਈਦਾ?
ਪਤਾ ਨਹੀਂ।
ਹਾਂ ਹਾਂ।
ਮੂੰਹ ਕੱਟ ਕੇ ਤਾਂ ਰੋਣਾ ਹੁੰਦਾ।
ਕੋਈ ਗੈਸ ਆਂਦਾ ਹੋਵੇ, ਕੋਈ ਦਿਮਾਗ ਚ ਆਂਦਾ ਹੋਵੇ ਵਰਡ ਇਦਾਂ ਦਾ, ਤੁਸੀਂ ਤੁਸੀਂ ਲਗਾ ਸਕਦੇ ਆ ਗੈਸ ਆਈ ਨੂੰ।
ਗਾਲਾਂ।
ਹਾਂ, ਤੁਹਾਡੇ ਨਾਲ ਦੀਆਂ ਸਹੇਲੀਆਂ ਨੇ ਦੱਸਤਾ ਕੁਛ ਨਾ ਕੁਛ, ਤੁਸੀਂ ਵੀ ਦੱਸੋ। ਹਾਂ ਹਾਂ।
ਪਤਾ ਨਹੀਂ।
ਨਹੀਂ ਪਤਾ, ਚਲੋ ਕੋਈ ਗੱਲ ਨਹੀਂ। ਵੀ ਇਹਨਾਂ ਨੇ ਜੋ ਜਵਾਬ ਦਿੱਤਾ, ਸੈਟੀਸਫਾਈ ਹੋ ਤੁਸੀਂ, ਸਹੀ ਹੈ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ।